ਅੱਜ ਆਪਾਂ ਸੁਣਾਵਾਂਗੇ ਜੀ ਇੱਕ ਕਹਾਣੀ। ਮੌਤ ਤੋਂ ਪਹਿਲਾਂ ਕਾਲ ਇੱਕ ਇਸ਼ਾਰਾ ਇਨਸਾਨ ਨੂੰ ਜ਼ਰੂਰ ਦਿੰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਚਤਰ ਵਿਅਕਤੀ ਨੂੰ ਕਾਲ ਤੋਂ ਬਹੁਤ ਡਰ ਲੱਗਦਾ ਸੀ। ਇੱਕ ਦਿਨ ਉਸਨੇ ਚਤੁਰਾਈ ਨਾਲ ਕਾਲ ਨੂੰ ਆਪਣਾ ਦੋਸਤ ਬਣਾ ਲਿਆ। ਉਸਨੇ ਕਿਹਾ, ਮਿੱਤਰ, ਤੂੰ ਕਿਸੇ ਨੂੰ ਵੀ ਨਹੀਂ ਛੱਡਦਾ, ਕਿਸੇ ਦਿਨ ਮੈਨੂੰ ਵੀ ਆਪਣੇ ਨਾਲ ਲੈ ਜਾਵੇਂਗਾ। ਕਾਲ ਨੇ ਕਿਹਾ, ਜੋ ਆਇਆ ਹੈ ਉਹ ਮਰਨ ਯੋਗ ਹੈ, ਉਸਨੇ ਇੱਕ ਦਿਨ ਮਰ ਹੀ ਜਾਣਾ ਹੈ। ਇਹ ਸ੍ਰਿਸ਼ਟੀ ਦਾ ਅਚਲ ਨਿਯਮ ਹੈ, ਇਸ ਲਈ ਮੈਂ ਮਜਬੂਰ ਹਾਂ। ਪਰ ਤੂੰ ਮੈਨੂੰ ਦੋਸਤ ਬਣਾਇਆ ਹੈ, ਇਸ ਲਈ ਮੈਂ ਤੈਨੂੰ ਜਿੰਨੀ ਛੂਟ ਦੇ ਸਕਾਂਗਾ ਉਨੀ ਦੇਵਾਂਗਾ। ਮੈਨੂੰ ਦੱਸ, ਤੂੰ ਮੇਰੇ ਤੋਂ ਕੀ ਉਮੀਦ ਰੱਖਦਾ ਹੈ? ਉਸ ਚਤਰ ਵਿਅਕਤੀ ਨੇ ਕਿਹਾ, ਮਿੱਤਰ, ਮੈਂ ਸਿਰਫ ਇੰਨਾ ਚਾਹੁੰਦਾ ਹਾਂ, ਜਦੋਂ ਤੂੰ ਮੈਨੂੰ ਲੈਣ ਵਾਸਤੇ ਆਵੇਂ, ਉਸ ਤੋਂ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਲਿਖ ਦੇਵੀਂ, ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਆਪਣੇ ਕਾਰੋਬਾਰ ਦੀ ਸਾਰੀ ਜਾਣਕਾਰੀ ਦੇ ਸਕਾਂ ਅਤੇ ਆਪ ਵੀ ਵਾਹਿਗੁਰੂ ਦੀ ਭਗਤੀ ਵਿੱਚ ਲੱਗ ਜਾਵਾਂ। ਕਾਲ ਨੇ ਬੜੇ ਪਿਆਰ ਨਾਲ ਕਿਹਾ, ਇਹ ਕੋਈ ਵੱਡੀ ਗੱਲ ਨਹੀਂ, ਮੈਂ ਇੱਕ ਨਹੀਂ ਤੈਨੂੰ 4 ਚਿੱਠੀਆਂ ਭੇਜਾਂਗਾ। ਤੇਰੇ ਕੋਲ ਪੂਰਾ ਸਮਾਂ ਹੋਵੇਗਾ, ਤੂੰ ਹੋਸ਼ ਵਿੱਚ ਆ ਕੇ ਆਪਣੇ ਸਾਰੇ ਕੰਮ ਨਿਪਟਾ ਸਕੇਂ। ਇਹ ਸੁਣ ਕੇ ਵਿਅਕਤੀ ਬਹੁਤ ਖੁਸ਼ ਹੋ ਗਿਆ। ਸੋਚਣ ਲੱਗਾ, ਹੁਣ ਤਾਂ ਕਾਲ ਦਾ ਡਰ ਵੀ ਦਿਲੋਂ ਨਿਕਲ ਗਿਆ ਹੈ। ਮੈਂ ਸਾਰੇ ਕੰਮ ਮੁਕਾ ਕੇ ਜਾਵਾਂਗਾ, ਕਾਲ ਪੁਰਖ ਵੀ ਮੇਰਾ ਸਵਾਗਤ ਕਰਨਗੇ। ਦਿਨ ਲੰਘਦੇ ਗਏ, ਅਖੀਰ ਮੌਤ ਦੀਆਂ ਘੜੀਆਂ ਆ ਗਈਆਂ। ਕਾਲ ਆਪਣੇ ਦੂਤਾਂ ਸਮੇਤ ਆਇਆ ਅਤੇ ਕਿਹਾ, ਮਿੱਤਰ, ਹੁਣ ਤੇਰਾ ਸਮਾਂ ਮੁੱਕ ਗਿਆ ਹੈ। ਮੈਂ ਆਪਣੇ ਸਵਾਮੀ ਦੀ ਆਗਿਆ ਦਾ ਪਾਲਣ ਕਰ ਰਿਹਾ ਹਾਂ, ਇੱਕ ਪਲ ਵੀ ਹੋਰ ਨਹੀਂ ਰੁਕ ਸਕਦਾ। ਉਹ ਚਤਰ ਵਿਅਕਤੀ ਨਿਰਾਸ਼ ਹੋ ਗਿਆ ਤੇ ਕਿਹਾ, ਲਾਹਨਤ ਹੈ ਤੇਰੇ ਵਰਗੇ ਦੋਸਤਾਂ ਨੂੰ, ਤੈਨੂੰ ਲੱਜਾ ਨਹੀਂ ਆਉਂਦੀ? ਤੂੰ ਕਹਿੰਦਾ ਸੀ ਚਿੱਠੀ ਲਿਖਾਂਗਾ, ਪਰ ਕੋਈ ਸੂਚਨਾ ਨਹੀਂ ਦਿੱਤੀ ਤੇ ਅਚਾਨਕ ਹੀ ਦੂਤਾਂ ਸਮੇਤ ਆ ਗਿਆ ਹੈ। ਕਾਲ ਹੱਸਿਆ ਤੇ ਕਿਹਾ, ਮਿੱਤਰ, ਇੰਨਾ ਝੂਠ ਨਾ ਬੋਲ, ਮੈਂ ਤਾਂ ਤੈਨੂੰ 4 ਚਿੱਠੀਆਂ ਭੇਜੀਆਂ, ਤੂੰ ਇੱਕ ਦਾ ਵੀ ਜਵਾਬ ਨਹੀਂ ਦਿੱਤਾ। ਵਿਅਕਤੀ ਹੈਰਾਨ ਹੋ ਕੇ ਪੁੱਛਣ ਲੱਗਾ, ਕਿਹੜੀਆਂ ਚਿੱਠੀਆਂ? ਕੋਈ ਸਬੂਤ ਹੈ? ਕੋਈ ਡਾਕ ਦੀ ਰਸੀਦ? ਕਾਲ ਨੇ ਕਿਹਾ, ਘਬਰਾਓ ਨਾ, ਮੇਰੀਆਂ 4 ਚਿੱਠੀਆਂ ਹੁਣੇ ਤੇਰੇ ਕੋਲ ਮੌਜੂਦ ਹਨ। ਪਹਿਲੀ ਚਿੱਠੀ ਮੈਂ ਤੇਰੇ ਸਿਰ ਨੂੰ ਭੇਜੀ, ਤੇਰੇ ਕਾਲੇ ਸੋਹਣੇ ਵਾਲ ਸਫੈਦ ਕਰ ਦਿੱਤੇ। ਕਿਹਾ, ਸਾਵਧਾਨ ਹੋ ਜਾ, ਜੋ ਕਰਨਾ ਹੈ ਕਰ ਲੈ, ਨਾਮ ਧਨ ਮਾਣ ਸ਼ਾਨ ਝੰਜਟ ਛੱਡ, ਭਗਤੀ ਵਿੱਚ ਲੱਗ ਜਾ। ਪਰ ਤੂੰ ਬਨਾਵਟੀ ਰੰਗ ਲਾ ਕੇ ਮੁੜ ਜਵਾਨੀ ਦੇ ਸੁਪਨੇ ਵੇਖਣ ਲੱਗ ਪਿਆ। ਦੂਜੀ ਚਿੱਠੀ ਤੇਰੀਆਂ ਅੱਖਾਂ ਲਈ ਭੇਜੀ, ਅੱਖਾਂ ਦੀ ਜੋਤ ਘਟ ਗਈ, ਪਰ ਤੂੰ ਵੱਡੇ ਵੱਡੇ ਚਸ਼ਮੇ ਲਾ ਕੇ ਦੁਨੀਆ ਵੇਖਣ ਵਿੱਚ ਲੱਗ ਗਿਆ, ਪਰ ਰੱਬ ਦੇ ਧਿਆਨ ਲਈ ਤੈਂ ਅੱਖਾਂ ਨਾ ਮੀਚੀਆਂ। ਤੀਜੀ ਚਿੱਠੀ ਤੇਰੇ ਦੰਦਾਂ ਲਈ, ਦੰਦ ਹਿੱਲੇ ਟੁੱਟੇ, ਪਰ ਤੂੰ ਨਕਲੀ ਦੰਦ ਵੀ ਲਵਾ ਲਏ ਤੇ ਦੁਨੀਆ ਦੇ ਸਵਾਦ ਲੈਣ ਲੱਗ ਪਿਆ।
ਤੈਨੂੰ ਤਦ ਵੀ ਸਮਝ ਨਾ ਆਇਆ, ਤੈਂ ਫੇਰ ਵੀ ਉਸ ਪਰਮਾਤਮਾ ਨੂੰ ਯਾਦ ਨਾ ਕੀਤਾ। ਸੋ ਚੌਥੀ ਚਿੱਠੀ ਤੈਨੂੰ ਨਵੇਂ ਤੋਂ ਨਵਾਂ ਰੋਗ ਤੇ ਬਹੁਤ ਪੀੜਾਂ ਦਿੱਤੀਆਂ, ਪਰ ਤੂੰ ਹੰਕਾਰ ਵਿੱਚ ਰਿਹਾ, ਕੋਈ ਗੰਭੀਰਤਾ ਨਹੀਂ ਵਿਖਾਈ। ਜਦੋਂ ਉਸ ਚਲਾਕ ਵਿਅਕਤੀ ਨੇ ਸਾਰੀਆਂ ਚਿੱਠੀਆਂ ਸਮਝੀਆਂ, ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਕਿਹਾ, ਮੈਂ ਗਲਤਫਹਿਮੀ ਵਿੱਚ ਰਿਹਾ, ਸਦਾ ਸੋਚਦਾ ਰਿਹਾ ਕਿ ਕੱਲ੍ਹ ਰੱਬ ਦਾ ਨਾਮ ਲਵਾਂਗਾ, ਪਰ ਉਹ ਕੱਲ੍ਹ ਕਦੇ ਵੀ ਨਹੀਂ ਆਈ। ਸੋ ਆਪਾਂ ਕੰਮਾਂ ਕਾਰਾਂ ਵਿੱਚ ਇੰਨੇ ਬਿਜੀ ਹੋ ਜਾਂਦੇ ਹਾਂ ਕਿ ਪਰਮਾਤਮਾ ਦਾ ਨਾਮ ਲੈਣ ਦੀ ਵੀ ਸਾਡੇ ਕੋਲ ਫੁਰਸਤ ਨਹੀਂ ਹੁੰਦੀ ਅਤੇ ਅਸੀਂ ਸੋਚਦੇ ਰਹਿੰਦੇ ਹਾਂ ਕਿ ਕੱਲ੍ਹ ਪਰਮਾਤਮਾ ਦਾ ਨਾਮ ਲਵਾਂਗੇ ਤੇ ਕੱਲ੍ਹ ਪਰਮਾਤਮਾ ਦਾ ਨਾਮ ਲਵਾਂਗੇ, ਪਰ ਉਹ ਸਮਾਂ ਸਾਡਾ ਕਦੇ ਵੀ ਨਹੀਂ ਆਉਂਦਾ ਕਿ ਜਦ ਅਸੀਂ ਉਸ ਵਾਹਿਗੁਰੂ ਨੂੰ ਯਾਦ ਕਰੀਏ। ਸੋ ਕਾਲ ਨੇ ਕਿਹਾ, ਤੂੰ ਜੋ ਕੁਝ ਵੀ ਕੀਤਾ ਰਾਗ ਰੰਗ ਭੋਗਾਂ ਲਈ ਕੀਤਾ। ਜੋ ਵਿਅਕਤੀ ਜਾਣ ਬੁੱਝ ਕੇ ਈਸ਼ਵਰ ਦਾ ਨਿਯਮ ਤੋੜਦਾ ਹੈ, ਉਹ ਮਾਫੀ ਦੇ ਯੋਗ ਨਹੀਂ। ਵਿਅਕਤੀ ਨੇ ਕਿਹਾ, ਮੇਰੇ ਕੋਲ ਕਰੋੜਾਂ ਦੀ ਜਾਇਦਾਦ ਹੈ, ਲੈ ਲੈ। ਕਾਲ ਹੱਸਿਆ, ਇਹ ਸਾਰੇ ਰੁਪਈਏ, ਪੈਸੇ, ਜ਼ਮੀਨ ਜਾਇਦਾਦਾਂ ਇਹ ਮੇਰੇ ਲਈ ਧੂੜ ਦੇ ਬਰਾਬਰ ਹਨ। ਮੈਨੂੰ ਇਹ ਸਭ ਨਹੀਂ ਲੁਭਾ ਸਕਦੇ। ਜੇ ਤੂੰ ਮੈਨੂੰ ਲੁਭਾਉਣਾ ਹੈ ਤਾਂ ਸੱਚਾਈ ਅਤੇ ਚੰਗੇ ਕਰਮਾਂ ਦਾ ਧਨ ਇਕੱਠਾ ਕਰ। ਇਹੋ ਜਿਹੀ ਪੂੰਜੀ ਅੱਗੇ ਮੈਂ ਵੀ ਬੇਵੱਸ ਹੋ ਜਾਂਦਾ, ਪਰ ਤੇਰੇ ਕੋਲ ਇੱਕ ਇੱਕ ਰੁਪਏ ਦੀ ਵੀ ਨਹੀਂ, ਪਰ ਤੇਰੇ ਕੋਲ ਇਹ 1 ਰੁਪਏ ਦੀ ਵੀ ਨਹੀਂ। ਕਾਲ ਨੇ ਆਖਰ ਵਿੱਚ ਉਸ ਦੇ ਪ੍ਰਾਣ ਪਕੜ ਲਏ। ਮਨੁੱਖ ਹਾਏ ਹਾਏ ਕਰਦਾ ਰਿਹਾ, ਪਰ ਰਿਸ਼ਤੇਦਾਰਾਂ ਨੂੰ ਪੁਕਾਰਿਆ, ਪਰ ਕੋਈ ਵੀ ਉਸ ਦੀ ਮਦਦ ਲਈ ਨਹੀਂ ਆ ਸਕਿਆ। ਕਾਲ ਨੇ ਉਸ ਨੂੰ ਇੱਕ ਵੱਡੀ ਗੱਲ ਆਖੀ, ਸਿਰਫ ਇੱਕੋ ਸੱਚ ਹੈ, ਅਸੀਂ ਮਰਾਂਗੇ, ਇਹ ਨਿਸ਼ਚਿਤ ਹੈ। ਜੀਵਨ ਵਿੱਚ ਕਿੰਨੀ ਦੌਲਤ, ਕਿੰਨੀ ਸ਼ੋਹਰਤ ਮਿਲੇਗੀ, ਕਿਹੋ ਜਿਹੀ ਸੰਤਾਨ ਹੋਵੇਗੀ, ਇਹ ਸਭ ਅਣਨਿਸ਼ਚਿਤ ਹੈ, ਪਰ ਮੌਤ ਇਹ ਸੱਚ ਹੈ। ਕਾਲ ਕਿਸੇ ਵੀ ਸਮੇਂ ਦਸਤਕ ਦੇ ਸਕਦਾ ਹੈ, ਇਸ ਲਈ ਹਰ ਰੋਜ਼ ਉਸ ਦੀ ਤਿਆਰੀ ਕਰਨੀ ਚਾਹੀਦੀ ਹੈ। ਜਿਵੇਂ ਜਿਵੇਂ ਉਮਰ ਵੱਧਦੀ ਹੈ, ਸਰੀਰ ਵਿੱਚ ਹੋ ਰਹੇ ਬਦਲਾਵ ਦੇਖ ਕੇ ਘੱਟੋ ਘੱਟ ਸਾਨੂੰ ਰੱਬ ਦੀ ਯਾਦ ਵਿੱਚ ਰਹਿਣਾ ਸਿੱਖਣਾ ਚਾਹੀਦਾ ਹੈ। ਤੇ ਅੱਜ ਤਾਂ ਕਲਯੁਗ ਦਾ ਆਖਰੀ ਸਮਾਂ ਚੱਲ ਰਿਹਾ ਹੈ। ਹਰ ਇੱਕ ਨੂੰ ਚਾਹੀਦਾ ਹੈ ਕਿ ਉਹ ਪਰਮੇਸ਼ਰ ਦੀ ਯਾਦ ਵਿੱਚ, ਉਸ ਵਾਹਿਗੁਰੂ ਦੀ ਯਾਦ ਵਿੱਚ ਰਹਿ ਕੇ ਆਪਣੇ ਕਰਮ ਕਰੇ ਅਤੇ ਸੱਚ ਦੀ ਕਮਾਈ ਕਰੇ ਅਤੇ ਮਰਨਾ ਕਦੇ ਵੀ ਨਾ ਭੁੱਲੇ। ਮਰਨਾ ਸੱਚ ਹੈ। ਸੋ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। Waheguru Ji Ka Khalsa, Waheguru Ji Ki Fateh.